ਭਾਈਆਂ ਨੂੰ ਰੋਬ ਹੋ ਗਿਆ, ਤੇਰਾ ਜੱਗ ਵਿੱਚ ਹੋ ਗਿਆ ਬਿਆਨ ਤੋਂ ਪਿਆਰਿਆ ਸੀ। ਇੰਨੀ ਜਲਦੀ
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਕਰਦੇ ਹਾਂ ਜੀ ਅੱਜ ਦੀ ਵੀਡੀਓ ਤੁਹਾਡੇ ਨਾਲ ਸ਼ੁਰੂ। ਜਿਹੜੇ ਵੀ ਵੀਡੀਓ ਤੇ ਨਵੇਂ ਵੀਵਰਸ ਨੇ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਜੇ ਵੀਡੀਓ ਚੰਗੀ ਲੱਗਦੀ ਉਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਚਲਦੀ ਚਲਦੀ ਵੀਡੀਓ ਨੂੰ। ਤੇ ਆਪਾਂ ਤੁਹਾਡੇ ਨਾਲ ਜਿਹੜਾ ਨਿੰਮ ਦਾ ਪ੍ਰੋਗਰਾਮ ਉਹ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂਗੇ ਤੇ ਆਪਾਂ ਇੱਕ ਪਾਰਟ ਜਿਹੜਾ ਉਹ ਤੁਹਾਡੇ ਨਾਲ ਸ਼ੇਅਰ ਕਰ ਚੁੱਕੇ ਹਾਂ ਤੇ ਇਹ ਅਗਲਾ ਪਾਰਟ ਜਿਹੜਾ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਸ ਪਾਰਟ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਇਸ ਤੋਂ ਬਾਅਦ ਇਹਦੇ ਵਿੱਚ ਗਿੱਧਾ, ਬੋਲੀਆਂ ਅਤੇ ਜਿਹੜਾ ਪ੍ਰੋਗਰਾਮ ਕਿਵੇਂ ਜਿਹੜਾ ਮਨਾਇਆ ਗਿਆ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਅਤੇ ਕਈ ਪਿੰਡਾਂ ਦੇ ਵਿੱਚ ਜੀ ਨਿੰਮ ਬੰਨ੍ਹਣਾ ਜਿਹੜਾ ਸਾਡੇ ਵੱਲ ਮਾਲਵੇ ਦੇ ਵਿੱਚ ਇਸ ਰਸਮ ਨੂੰ ਨਿੰਮ ਬੰਨ੍ਹਣਾ ਕਿਹਾ ਜਾਂਦਾ। ਜਦੋਂ ਕਿਸੇ ਦੇ ਘਰ ਪੋਤਾ ਦੋਹਤਾ ਹੁੰਦਾ ਗਾ ਤਾਂ ਉਦੋਂ ਭੈਣਾਂ ਖੁਸ਼ੀ ਦੇ ਵਿੱਚ ਨਾ ਗੇਟ ਦੇ ਮੇਨ ਗੇਟ ਨੂੰ ਜਦੋਂ ਜਿਹੜਾ ਨਿੰਮ ਬੰਨ੍ਹਿਆ ਜਾਂਦਾ ਗਾ ਅਤੇ ਉਹਨੂੰ ਨਿੰਮ ਬੰਨ੍ਹਣਾ ਕਿਹਾ ਜਾਂਦਾ। ਅਤੇ ਪਰ ਕਈ ਜਿਹੜੇ ਪਿੰਡ ਨੇ ਇਹਦੇ ਵਿੱਚ ਇਹਨੂੰ ਸਿਹਰੇ ਬੰਨ੍ਹਣਾ ਵੀ ਕਿਹਾ ਜਾਂਦਾ ਗਾ ਅਤੇ ਪਰ ਸਾਡੇ ਵੱਲ ਇਹਨੂੰ ਅਸੀਂ ਨਿੰਮ ਬੰਨ੍ਹਣਾ ਹੀ ਕਿਹਾ ਜਾਂਦਾ ਗਾ। ਅਤੇ ਆਪਾਂ ਤੁਹਾਨੂੰ ਜਿਹੜਾ ਇਹ ਵਲੋਗ ਆ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਤੇ ਤੁਸੀਂ ਵੀਡੀਓ ਨੂੰ ਐਂਡ ਤੱਕ ਬਣੇ ਰਹੋ ਜੀ ਅਤੇ ਕਰੋ ਵਲੋਗ ਨੂੰ ਇੰਜੋਏ। ਲਓ ਜੀ, ਇੱਥੇ ਨਾਨਕਿਆਂ ਕਨੀਓਂ ਜਿਹੜਾ ਪੰਜੀਰੀ ਦਾ ਵਿਹਾਰ ਆ ਉਹ ਕੀਤਾ ਗਿਆ ਗਾ ਅਤੇ ਇੱਥੇ ਨਾਨਕੇ ਪਹੁੰਚ ਚੁੱਕੇ ਨੇ, ਆਪਾਂ ਉਹਨਾਂ ਦਾ welcome ਕਰਦੇ ਆਂਗੇ। ਅਤੇ ਇੱਥੇ ਉਹ ਪੰਜੀਰੀ ਲੈ ਕੇ ਆਏ ਨੇ ਅਤੇ ਇਹ ਪਿੱਤਲ ਦੀ ਗਾਗਰ ਆ ਜਿਹੜੀ ਉਹਦੇ ਵਿੱਚ ਜਿਹੜੀ ਪੰਜੀਰੀ ਹੈਗੀ। ਅਤੇ ਇਹ ਵੀ ਵਿਹਾਰ ਨਾਲ ਹੁੰਦੇ, ਇਹ ਵੀ ਪਿੰਡਾਂ ਦਾ ਮੇਨ ਵਿਹਾਰ ਹੈਗਾ ਜਿਹੜਾ ਪੰਜੀਰੀ ਦਾ ਗਾ ਅਤੇ ਇਹ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਆਂਗੇ।
ਅੱਗੇ ਵਗ ਜਾਂਦੀ, ਇੱਧਰ ਸਾਫ਼ ਆਉਂਦੀ ਆ।
ਸਾਡੇ ਵਿਹੜੇ ਦੇ ਵਿੱਚ ਜਾਮਣਿਓ ਜਾਮਣ ਤੇ ਚੜ੍ਹਦੀ ਐ, ਸਾਡੇ ਵਿਹੜੇ ਦੇ ਵਿੱਚ ਜਾਮਣਿਓ ਜਾਮਣ ਤੇ ਚੜ੍ਹਦੀ ਐ, ਸਾਡੇ ਵਿਹੜੇ ਦੇ ਵਿੱਚ ਜਾਮਣਿਓ ਜਾਮਣ ਤੇ ਚੜ੍ਹਦੀ ਐ।
ਬਾਪੂ ਮੈਨੂੰ ਸੱਸ ਲੱਗਦੀ, ਮੇਰੀ ਸੱਸ ਦੇ ਕੰਮ
ਵਾਲੇ। ਬਾਪੂ ਮੈਨੂੰ ਸੰਗ ਲੱਗਦੀ, ਮੇਰੀ ਸੱਸ ਦੇ ਜੰਮ ਤੇ ਵਾਲੇ। ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿਵੇਂ ਪਾਈਦਾ, ਮਾਮਾ ਪੁੱਛੇ ਮਾਮੀ ਨੂੰ ਪਜਾਮਾ ਕਿਵੇਂ ਪਾਈਦਾ, ਪਾ ਕੇ ਪਜਾਮਾ ਨਾਲਾਂ ਉੱਤੋਂ ਦੀ।
ਨੱਚਣਾ ਤਾਂ ਇੱਥੇ ਨੱਚ ਲੱਗਾ, ਚੁੱਲ੍ਹੇ 'ਚ ਲੱਤਾਂ ਮਾਰਦੀ ਨਹੀਂ। ਲੱਡੂ ਮਾਲਕ ਨੇ ਪੂਰੀ ਨਗਦੀ ਖਾਣੀ, ਮਾਲਕ ਨੇ ਪੂਰੀ ਨਗਦੀ ਖਾਣੀ। ਲੱਡੂ ਖਾਦੇ ਤੇਰੇ, ਲੱਡੂ ਬੱਟੇ ਤੇਰੇ, ਲੱਡੂ ਲੱਗ ਜੂ ਪਤਾ ਬਰਾਬਰ ਮੇਰੇ ਆਉਂਦਾ ਹੀ ਨਹੀਂ। ਕੋਈ ਕੁੜੀਓ ਸੱਸਾਂ ਦੀ ਰੀਸ ਨਾ, ਕੋਈ ਕੁੜੀਓ ਸੱਸਾਂ ਦੀ ਰੀਸ ਨਾ, ਕੋਈ ਕੁੜੀਓ। ਲੋਕੀ ਤਾਂ ਕਹਿੰਦੇ ਸੱਸਾਂ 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 ਹੁੰਦੀਆਂ ਕਰਨ ਦੀਆਂ ਮਾਂ ਮਾਂ, ਨਾਲੇ ਸੱਸਾਂ ਪੁੱਤ ਦਿੰਦੀਆਂ, ਨਾਲੇ ਦਿੰਦੀਆਂ ਰਹਿਣ ਨੂੰ ਨਾਲੇ ਸੱਸਾਂ ਪੁੱਤ ਦਿੰਦੀਆਂ। ਮੇਰੀ ਮੇਰੀ ਵਾਰੀ ਮੇਰੀ ਧੀਏ ਤੇਰੇ ਬੰਦੇ। ਤੂੰ ਤਾਂ ਭੈਣੇ ਆਂਦਰਾ ਬੂਟਾ, ਤੂੰ ਤਾਂ ਭੈਣੇ ਆਂਦਰਾ ਬੂਟਾ, ਮੈਂ ਤੇਰੀ ਜਾਣਾ ਨੀ ਚੁੱਪ ਤੇਰੇ ਨਾਲ ਤੇਰੇ ਨਾਲ ਲੱਗਣਾ ਰਬੀ ਹੱਥ ਤੇਰੀ ਨੇਕ ਮੇਰਾ ਤੇਰੀ ਨੇਕ। ਠੀਕ ਆ।
ਬਣਾ ਲਾ ਨਾ। ਦੇਖ ਤਾਰਾ ਚੱਲੇ, ਦੇਖ ਤਾਰਾ ਚੱਲੇ, ਦੇਖ ਤਾਰਾ ਚੱਲੇ।
ਜਦੋਂ ਮੈਂ ਹੱਥ ਕਰੂੰਗੀ ਨਾ, ਉਦੋਂ ਆ ਵੀਡੀਓ ਬਣਾਉਣਾ।
ਰਾਜੇ ਬਾਪੂ ਨੇ ਸਾਡੇ ਰਾਜਿਆਂ ਦੇ ਲੜ ਲਾਈਆਂ ਨੀ, ਸਾਰੇ ਸੌ ਕਰਦੇ ਮਾਪੇ ਸੋਹਰੇ ਬੂਹੇ ਚੱਲੇ। ਅਸੀਂ ਵੀ ਨੱਚ ਕੇ ਇੱਜ਼ਤਾਂ ਕਮਾਈਆਂ ਮੇਰੇ ਵਾਹਿਗੁਰੂ ਨੇ, ਆਪੇ ਬਰਕਤਾਂ ਪਾਈਆਂ ਮੇਰੇ ਵਾਹਿਗੁਰੂ ਨੇ, ਆਪੇ ਬਰਕਤਾਂ ਪਾਈਆਂ ਮੇਰੇ ਵਾਹਿਗੁਰੂ ਨੇ, ਆਪੇ ਬਰਕਤਾਂ ਪਾਈਆਂ। ਸੱਸ ਮੇਰੀ ਫੇਸਬੁੱਕ ਤੇ ਅਕਾਊਂਟ ਬਣਾਇਆ, ਨੀ ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ ਸਟੇਟਸ ਪਾਇਆ, ਉਮਰਾਂ 'ਚ ਕੀ ਰੱਖਿਆ, ਉਹਨੇ ਲਿਖ ਕੇ।
ਉਧਰ ਨਹੀਂ ਬੇਬੀ। ਆ ਚੁੰਨੀ ਲਾਓ, ਪੈਰ ਥੱਲੇ ਨਾ ਜੇ ਦੇਖੋ।
ਗੁਰਦੁਆਰੇ ਚੌਵੀ ਗੁਰਦੁਆਰੇ ਨੱਚ ਕੇ ਦਿਖਾ ਦੇ ਮੇਰੇ ਘਰ ਦੇ, ਨੱਚ ਕੇ ਦਿਖਾ ਦੇ ਮੇਰੇ।
ਗੱਡੀ ਵਿੱਚ ਇੱਕ ਰੱਖ ਲਈ, ਮੈਂ ਮੁੜੇਗਾ ਤੇ ਸ਼ਰਮਾ। ਗੱਡੀ ਵਿੱਚ ਇੱਕ ਰੱਖ ਲਈ, ਜਾ ਕੇ ਮਾਂ ਦੇ ਮੱਥੇ ਨਾਲ ਮਾਰੀ। ਖਾਲੇ ਮਾਏ ਖਾਲੇ ਪੱਕੀਆਂ, ਜਾ ਕੇ ਮਾਂ ਦੇ ਮੱਥੇ ਨਾਲ ਮਾਰੀ। ਖਾਲੇ ਮਾਏ ਖਾਲੇ ਪੱਕੀਆਂ, ਮਾਂ ਦੇ ਪੁੱਤ ਦੇ ਮੱਥੇ ਨਾਲ ਮਾਰੀ। ਖਾਲੇ ਪੁੱਤ ਪਾਲਾ ਜੱਫੀਆਂ, ਮਾਂ ਦੇ ਪੁੱਤ ਦੇ ਮੱਥੇ ਨਾਲ ਮਾਰੀ।
ਹਾਂਜੀ, ਆਪਾਂ ਤੁਹਾਡੇ ਨਾਲ ਜਿਹੜਾ ਬਲੌਗ ਸ਼ੇਅਰ ਕਰਤਾ ਪਿੰਡਾਂ ਦਾ ਪ੍ਰੋਗਰਾਮ, ਜਿਹੜਾ ਸੱਭਿਆਚਾਰਕ ਪ੍ਰੋਗਰਾਮ ਨੇ, ਕਿਹੋ ਜਿਹੇ ਰੀਤੀ ਰਿਵਾਜ਼ ਨੇ ਜਿਹੜੇ ਪਿੰਡਾਂ ਦੇ ਵਿੱਚ ਮਨਾਏ ਜਾਂਦੇ ਨੇ। ਅਤੇ ਲਓ ਜੀ, ਇੱਥੇ ਹੁਣ ਆਪਾਂ ਰੋਟੀ ਖਾ ਰਹੇ ਹੈਗੇ। ਇਸ ਤੋਂ ਬਾਅਦ ਫਿਰ ਆਪਾਂ ਘਰਾਂ ਦੀ ਘਰੇ ਜਾਵਾਂਗੇ। ਅਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਤੁਹਾਨੂੰ ਕਿਹੋ ਜਿਹਾ ਲੱਗਿਆ। ਅਤੇ ਸਾਡੇ ਵੱਲ ਇਹਨੂੰ ਨਿੰਮ ਬੰਨ੍ਹਣਾ ਕਿਹਾ ਜਾਂਦਾ, ਤੁਹਾਡੇ ਵੱਲ ਇਸ ਰਸਮ ਨੂੰ ਕੀ ਨਾਮ ਦਿੱਤਾ ਜਾਂਦਾ ਗਾ, ਤੁਸੀਂ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਅਤੇ ਬਾਕੀ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ, ਤੁਸੀਂ ਇਹ ਵੀ ਜ਼ਰੂਰ ਦੱਸਣਾ ਜੀ। ਅਤੇ ਆਪਾਂ ਹੁਣ ਵੀਡੀਓ ਦਾ ਕਰਨ ਲੱਗੇ ਐਂਡ। ਮਿਲਾਂਗੇ ਨਿਊਜ਼ ਵਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। Thank you, bye.